ਦੋਸਤੋ, ਇਸ ਵੇਲੇ ਦੀ ਵੱਡੀ ਅਪਡੇਟ ਆ, ਰੀਸੈਂਟਲੀ diljit dosanjh India ਦਾ ਸਭ ਤੋਂ ਵੱਡਾ Song ਕਰਨ ਜਾ ਰਹੇ ਨੇ। kalki movie ਆ ਰਹੀ ਆ prabhas actor ਦੀ, ਜੋ ਕਿ ਸਾਊਥ ਦੀ ਇੱਕ ਮੂਵੀ ਆ, ਤੇ ਉਸ ਦੇ ਵਿੱਚ ਗਾਣਾ ਆ diljit dosanjh ਦਾ, ਜਿਸ ਦਾ ਕਿ ਅੱਜ ਪ੍ਰੋਮੋ ਆ ਜਾਵੇਗਾ। ਇਸ ਦੀ ਪੋਸਟ prabhas ਨੇ ਵੀ ਪਾਈ ਆ ਅਤੇ ਕਲਕੀ ਫਿਲਮ ਦੇ ਅਫੀਸ਼ੀਅਲ ਪੇਜ ਨੇ ਵੀ ਪਾਈ ਆ, ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ ਇਹ Song ਆ, ਇਹ ਇੰਡੀਆ ਦਾ ਸਭ ਤੋਂ ਵੱਡਾ Song ਹੋਣ ਵਾਲਾ ਆ। ਸਾਊਥ ਫੀਚਰਿੰਗ ਪੰਜਾਬ, ਦੋਨੋਂ ਹੀ ਐਕਟਰ ਸਿਰਾ ਅਤੇ ਐਕਟਿੰਗ ਤਾਂ ਤੁਸੀਂ ਜਾਣਦੇ ਹੋ prabhas ਦੀ ਕਿੰਨੀ ਜ਼ਿਆਦਾ ਖਤਰਨਾਕ ਅਤੇ ਸੁਪਰ ਡੁਪਰ ਹਿੱਟ ਇਹ ਮੂਵੀ ਹੋਣ ਵਾਲੀ ਆ। ਟ੍ਰੇਲਰ ਤੁਸੀਂ ਦੇਖ ਹੀ ਲਿਆ ਹੋਣਾ ਤੇ ਲਿਖਿਆ ਗਿਆ ਹੈ India's biggest song of the year. ਤੇ kalki movie ਦੀ ਟੀਮ ਦੇ ਵੱਲੋਂ diljit dosanjh ਨੂੰ ਗਿਫਟ ਵੀ ਭੇਜਿਆ ਗਿਆ, ਲਿਖਿਆ thank you for entering the world of Kalki, team Kalki. ਤਾਂ ਦੋਸਤੋ, ਦੇਖਣ ਵਾਲੀ ਗੱਲ ਹੈ ਕਿ ਇਹ Song ਕਿਵੇਂ ਦਾ ਰਹੂਗਾ। ਸੋ ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।